ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਅਸੀਂ ਉਸ ਮੁੱਦੇ ਤੇ ਗੱਲ ਕਰ ਰਹੇ ਹਾਂ ਜਿੱਥੇ ਇੱਕ ਸੱਥਾਂ ਦੇ ਵਿੱਚ ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਗੱਲ ਹੁੰਦੀ ਸੀ ਰਿਸ਼ਵਤ। ਆਮ ਤੌਰ ਤੇ ਅਸੀਂ ਸਰਕਾਰਾਂ ਨੂੰ ਕੋਸਦੇ ਸੀ ਕਿ ਹਾਂ ਵੀ ਕੋਈ ਵੀ ਸਰਕਾਰ ਜਿਹੜੀ ਰਿਸ਼ਵਤਖੋਰੀ ਦੇ ਉੱਤੇ ਨੱਥ ਨਹੀਂ ਪਾਉਂਦੀ, ਪਰ ਜਦੋਂ ਇੱਕ ਸਰਕਾਰ ਨੇ ਆ ਪਿਛਲੇ ਦਿਨੀ ਇੱਕ ਰਿਸ਼ਵਤ ਦੇ ਮਾਮਲੇ ਦੇ ਵਿੱਚ ਉੱਚ ਅਧਿਕਾਰੀਆਂ ਨੂੰ ਫੜਿਆ ਤੇ ਦੂਜੇ ਬੰਨੇ ਸਾਰੇ ਹੀ ਅਧਿਕਾਰੀ ਉਹਦੀ ਸਪੋਰਟ ਵਿੱਚ ਆ ਗਏ। ਅਸੀਂ ਇੱਥੇ ਰਣਜੋਤ ਸਿੰਘ ਜੀ ਸਾਡੇ ਨਾਲ ਹੈ, ਉਹਨਾਂ ਨਾਲ ਗੱਲ ਕਰਦੇ ਹਾਂ ਕੀ ਇਹ ਜਾਇਜ਼ ਹੈ ਜੀ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਸਰੋਤੇ ਨੇ, ਤੁਹਾਡਾ ਚੈਨਲ ਵੇਖਣ ਵਾਲੇ ਦਰਸ਼ਕ ਨੇ, ਉਹਨਾਂ ਨੂੰ ਤੇ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੇਖੋ, ਮੁੱਦਾ ਤੁਸੀਂ ਬੜਾ ਜਾਇਜ਼ ਚੁੱਕਿਆ ਜਤਿੰਦਰ ਭਾਜੀ। ਗੱਲ ਵੇਖੋ ਇੱਥੋਂ ਸ਼ੁਰੂ ਹੁੰਦੀ ਆ ਵੀ ਜਦੋਂ ਕਿਸੇ ਵੀ ਦਫ਼ਤਰ ਜਾਂ ਅਧਿਕਾਰੀ ਕੋਲ ਲੋਕ ਜਾਂਦੇ ਨੇ ਤੇ ਲੋਕ ਲੋਕਾਂ ਦੇ ਦਿਮਾਗ 'ਚ ਇੱਕ ਗੱਲ ਬੜੀ ਵੱਡੇ ਪੱਧਰ ਤੇ ਬਹਿ ਚੁੱਕੀ ਆ ਵੀ ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ ਤੇ ਅਫਸਰ ਕਰਦੇ ਵੀ ਨਹੀਂ। ਵੇਖੋ, ਜਿਹੜਾ ਮੁੱਦਾ ਅੱਜ ਬਣਿਆ ਤਹਿਸੀਲਦਾਰਾਂ ਵਾਲਾ ਮੁੱਦਾ, ਇੱਕ ਕਿਸੇ ਤਹਿਸੀਲਦਾਰ ਨੇ ਇੱਕ ਸ਼ਾਮਲਾਟ ਜ਼ਮੀਨ ਤਿੰਨ ਸੌ ਕਨਾਲਾਂ ਦੇ ਤਕਰੀਬਨ ਜ਼ਮੀਨ ਸੀਗੀ ਕਿਸੇ ਦੇ ਨਾਲ, ਸ਼ਾਮਲਾਟ ਜ਼ਮੀਨ ਕਿਸੇ ਦੇ ਨਾਂ ਚਾੜਤੀ, ਉਹਦੀ ਕੰਪਲੇਂਟ ਕੀਤੀ ਕਿਸੇ ਨੇ। ਕੰਪਲੇਂਟ ਕਰਨ ਤੋਂ ਬਾਅਦ ਵਿਜੀਲੈਂਸ ਇਨਕੁਆਇਰੀ ਕਰਦੀ। ਵਿਜੀਲੈਂਸ ਇਨਕੁਆਇਰੀ ਕਰਨ ਤੋਂ ਬਾਅਦ ਉਹਦੇ ਵਿੱਚ ਜਿਹੜੇ ਪਟਵਾਰੀ ਸੀ, ਵਕੀਲ ਸੀ ਜਾਂ ਤਹਿਸੀਲਦਾਰ ਸਾਹਿਬ, ਜਿਨ੍ਹਾਂ ਦਾ ਵੀ ਨਾਂ ਆਇਆ, ਉਹਨਾਂ ਤੇ ਸਰਕਾਰ ਦੀ ਕਾਰਵਾਈ, ਸਰਕਾਰ ਨੇ ਕਾਰਵਾਈ ਕੀਤੀ। ਵੇਖੋ, ਉਹ ਤੇ ਹੋ ਗਿਆ ਚੋਰ। ਜਿਹੜੇ ਬਾਕੀ ਤਹਿਸੀਲਦਾਰ ਉਹਦੀ ਹਮਾਇਤ ਤੇ ਆ ਗਏ, ਇੱਕ ਯੂਨੀਅਨ। ਵੇਖੋ, ਯੂਨੀਅਨਾਂ ਬਣਾਉਣੀਆਂ ਬੜੀ ਚੰਗੀ ਗੱਲ ਆ, ਲੋਕਾਂ ਦੇ ਹੱਕਾਂ ਲਈ ਯੂਨੀਅਨ ਬਣਾਓ, ਲੋਕਾਂ ਦੇ ਚੰਗੇ ਭਵਿੱਖ ਲਈ ਬਣਾਓ, ਲੋਕਾਂ ਦੇ ਫਾਇਦੇ ਲਈ ਬਣਾਓ। ਤੁਸੀਂ ਇੱਕ ਚੋਰ ਦੇ, ਜਿਹੜਾ ਚੋਰੀ ਕਰਦਾ ਫੜਿਆ ਗਿਆ, ਜਿਹੜਾ ਬੰਦਾ ਲੋਕਾਂ ਕੋਲ ਰਿਸ਼ਵਤ ਲੈਂਦਾ, ਜਿਹਨੇ ਦੋ ਨੰਬਰ ਦਾ ਕੰਮ ਕਰਕੇ ਚਾਰ ਸੌ ਵੀਹ ਕਰਕੇ ਕਿਸੇ ਦੇ ਨਾਂ ਜ਼ਮੀਨ ਚੜਾਤੀ, ਤੁਸੀਂ ਉਹਦੇ ਹੱਕ 'ਚ ਇੱਕ ਧਰਨਾ ਦੇ ਰਹੇ ਹੋ, ਉਹਦੇ ਹੱਕ 'ਚ ਸਮੂਹਕ ਛੁੱਟੀ ਤੇ ਜਾ ਰਹੇ ਹੋ, ਤੇ ਇਹ ਗੱਲ ਕਿੰਨੀ ਕੁ ਵਾਜਬ ਆ ਪੰਜਾਬ ਦੇ ਅਫਸਰਾਂ ਵਾਸਤੇ? ਪੰਜਾਬ ਦੇ ਅਫਸਰ ਜੇ ਸਰਕਾਰ ਨੂੰ ਇਸ ਤਰ੍ਹਾਂ ਦਬਾਉਣਗੇ ਵੀ ਜੇ ਸਾਡੇ ਕਿਸੇ ਅਫਸਰ ਦੇ ਖਿਲਾਫ ਕਾਰਵਾਈ ਕੀਤੀ ਤਾਂ ਅਸੀਂ ਛੁੱਟੀ ਤੇ ਜਾਵਾਂਗੇ, ਅਸੀਂ ਲੋਕਾਂ ਦਾ ਕੰਮ ਠੱਪ ਕਰ ਦਿਆਂਗੇ, ਇਹਦੇ ਨਾਲ ਸਰਕਾਰ ਨੂੰ ਫਰਕ ਤੇ ਪੈਂਦਾ ਪੈਂਦਾ, ਲੋਕਾਂ ਦੀ ਖੱਜਲ ਖੁਆਰੀ ਵੱਧ ਹੁੰਦੀ ਆ। ਭ੍ਰਿਸ਼ਟਾਚਾਰੀ ਨੂੰ ਰੋਕਣ ਲਈ ਜੋ ਭਗਵੰਤ ਸਿੰਘ ਮਾਨ ਨੇ ਜਿਹੜਾ ਇਹ ਕਦਮ ਚੁੱਕਿਆ, ਇਹ ਕਾਬਲੇ ਤਾਰੀਫ ਆ ਤੇ ਇਦਾਂ ਹੀ ਹੋਣਾ ਚਾਹੀਦਾ।
ਹੁਣ ਆਮ ਲੋਕਾਂ ਨੂੰ ਕੀ ਇਸ ਸਰਕਾਰ ਦੀ ਮਦਦ ਕਰਨੀ ਚਾਹੀਦੀ ਹੈ ਹੁਣ ਕਿ ਨਹੀਂ? ਜੇ ਮੰਨ ਲਓ ਕਿ ਤੁਹਾਨੂੰ ਲੱਗਦਾ ਹੈ ਕਿ ਕਾਬਲੇ ਤਾਰੀਫ ਆ, ਤੇ ਅੱਜ ਲੋਕ ਘਰਾਂ 'ਚ ਚੁੱਪ ਕਿਉਂ ਨੇ?
ਵੇਖੋ, ਇਹ ਮੁੱਦਾ ਜਿਹੜਾ ਨਾ, ਇਹ ਅਜੇ ਤੱਕ ਲੋਕਾਂ ਦੇ, ਆਮ ਲੋਕਾਂ ਨੂੰ ਇੰਨੀ ਕੁ ਗੱਲ ਹੁੰਦੀ ਹੈ। ਵੇਖੋ, ਜਦੋਂ ਕੋਈ ਅਫਸਰ ਕੋਲ ਲੋਕ ਜਾਂਦੇ ਨੇ, ਵੇਖੋ ਪੁਰਾਣੀ ਰੀਤ ਪਾਈ ਹੋਈ ਆ, ਕਿਤੇ ਵੀ ਕੋਈ ਤਹਿਸੀਲੇ ਜਾਂਦਾ, ਹਰ ਇੱਕ ਬੰਦੇ ਨੂੰ ਹੁੰਦਾ ਮੈਂ ਖੱਜਲ ਖੁਆਰੀ ਤੋਂ ਬਚ ਜਾ, ਖੱਜਲ ਖੁਆਰੀ ਤੋਂ ਬਚ ਕੇ ਮੈਨੂੰ ਮੇਰੇ ਕੋਲ ਚਾਰ ਪੈਸੇ ਲੱਗਦੇ ਆ ਤਾਂ ਲਾ ਕੇ। ਉਹ ਆਪੇ ਕਹਿੰਦੇ ਜਦੋਂ ਦੋ ਫੇਰੇ ਮਰਾਉਂਦੇ, ਬੰਦਾ ਆਪੇ ਕਹਿੰਦਾ ਯਾਰ ਜੇ ਕੋਈ ਲੈਣਾ ਤੇ ਲੈ, ਤੇ ਲੈਣ ਤੋਂ ਬਿਨਾਂ ਗੱਲ ਬਣਨੀ ਨਹੀਂ। ਇਹ ਤੇ ਪਿਰਤ ਪੈ ਚੁੱਕੀ ਆ। ਲੋਕ ਵੀ ਇਸ ਗੱਲ ਦੇ ਵਿੱਚ ਜਾਲ 'ਚ ਫਸ ਚੁੱਕੇ ਆ, ਲੋਕਾਂ ਨੂੰ ਵੀ ਇਹ ਗੱਲ ਪੈ ਗਈ ਹੈ।
ਰਣਜੋਤ ਜੀ, ਇੱਥੇ ਮੈਂ ਤੁਹਾਡੀ ਗੱਲ ਰੋਕਦਾ। ਦੇਖੋ, ਇੱਥੇ ਗੱਲ ਇੱਕ ਬੜੀ ਵੱਡੀ ਜ਼ਮੀਨ ਦੀ ਹੋ ਰਹੀ ਹੈ ਜਿਹੜੀ ਕਿਸੇ ਦੇ ਨਾਂ ਕਰਨੀ, ਉਹ ਵੀ ਸ਼ਾਮਲੇਟ।
ਹੂੰ ਹੂੰ
ਆਮ ਤੌਰ ਤੇ ਗਰਦੌਰੀ ਕਰਾਉਣੀ ਹੋਏ ਤੇ ਬੰਦੇ ਦਾ ਧੂੰ ਨਿਕਲ ਜਾਂਦਾ।
ਬਿਲਕੁਲ ਨਿਕਲ ਜਾਂਦਾ।
ਮਤਲਬ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਬਕਾਇਦਾ ਮੌਕਾ ਦੇਖਿਆ ਜਾਂਦਾ, ਉਹਦੀ ਇੱਕ ਇੱਕ ਨੁਕਤਾ ਰਿਪੋਰਟ ਦੇਖੀ ਜਾਂਦੀ, ਉੱਥੇ ਪਿੰਡ ਦੇ ਲੋਕਾਂ ਦੇ ਬਿਆਨ ਹੁੰਦੇ ਨੇ। ਮਤਲਬ ਹਰ ਚੀਜ਼ ਹੋਣ ਤੋਂ ਬਾਅਦ ਫਿਰ ਜਾ ਕੇ ਕਿਤੇ ਗਰਦੌਰੀ ਦੇ ਆਰਡਰ ਹੁੰਦੇ ਨੇ। ਤੇ ਕੀ ਜਿਹੜੀ ਇਹ ਜ਼ਮੀਨ ਆ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕਿਤੇ ਨਾ ਕਿਤੇ, ਕਿਉਂਕਿ ਉਹਨਾਂ ਨੇ ਇਹ ਵੀ ਜਿਹੜੇ ਭਰੋਸੇਯੋਗ ਸੂਤਰ ਇਹ ਵੀ ਕਹਿ ਰਹੇ ਕਿ ਇਹ 'ਚ ਪੋਲੀਟੀਕਲ ਇਨਵੋਲਵਮੈਂਟ ਸੀ, ਜਿਹਦੀ ਵਜ੍ਹਾ ਕਰਕੇ ਉਹਨੂੰ ਦਬਾਅ ਥੱਲੇ ਇਹ ਕੰਮ ਕਰਨਾ ਪਿਆ। ਇਹ ਤੋਂ ਕਿਤੇ ਇਹ ਵੀ ਨਹੀਂ ਲੱਗਦਾ ਕਿ ਲੋਕ ਜਿਹੜੇ ਨੇ ਅੱਜ ਕੱਲ੍ਹ, ਜਿਹੜੇ ਅਫਸਰ ਨੇ, ਜਿਹੜੇ ਪੋਲੀਟੀਕਲ ਬੰਦਿਆਂ ਦੇ ਕਹਿਣ ਤੇ ਗਲਤ ਕੰਮ ਕਰਦੇ ਸੀ, ਇਸ ਤੋਂ ਵੀ ਹਟਣਗੇ?
ਦੇਖੋ, ਸਰਕਾਰ ਐਤਕੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇੱਕ ਬੜੀ ਗਲਤ ਪਿਰਤ ਬਣ ਗਈ। ਜਿਹੜੀ ਅਫਸਰਸ਼ਾਹੀ ਆ ਨਾ, ਪੋਲੀਟੀਕਲ ਲੋਕਾਂ ਤੇ ਵੀ ਹੈਵੀ ਹੋ ਗਈ। ਇਹ ਗੱਲ ਜਿਹੜੀ ਆ ਬੜੀ ਜਾਇਜ਼ ਆ ਤੇ ਪੋਲੀਟੀਕਲ ਲੋਕ ਵੀ ਇਹ ਮੰਨਦੇ ਨੇ, ਕਿਉਂਕਿ ਅਫਸਰਸ਼ਾਹੀ ਜਿਹੜੀ ਹੈਵੀ ਹੋ ਗਈ, ਕਿਉਂਕਿ ਉਤਲੇ ਲੈਵਲ ਤੇ ਵੀ ਬਣ ਗਈਆਂ ਯੂਨੀਅਨਾਂ। ਪਿਛਲੇ ਸਮੇਂ 'ਚ ਇੱਕ ਵਾਰ ਆਈਏਐਸ ਅਫਸਰਾਂ ਨੇ ਵੀ ਇੱਕ ਧਰਨਾ ਦਿੱਤਾ ਸੀਗਾ ਵੀ ਤੁਹਾਨੂੰ ਯਾਦ ਹੋਵੇਗਾ, ਤਹਿਸੀਲਦਾਰਾਂ ਦਾ ਖਰੇ ਦੂਜਾ ਕਿ ਤੀਜਾ ਧਰਨਾ ਆ। ਪੰਜਾਬ ਤੇ ਧਰਨਿਆਂ ਦੀ ਸਟੇਟ ਬਣ ਚੁੱਕਿਆ ਜੋ ਅੱਜ ਦੇ ਹਾਲਾਤ ਨੇ। ਜੇ ਵੇਖੋ ਪੋਲੀਟੀਕਲ ਇਨਵੋਲਵਮੈਂਟ ਉਹਦੇ ਵਿੱਚ ਹੋਵੇ ਤਾਂ ਜਿਹੜਾ ਪੋਲੀਟੀਕਲ ਬੰਦਾ ਉਹ 'ਚ ਇਨਵੋਲਵ ਆ, ਮੈਂ ਕਹਿੰਦਾ ਉੱਤੇ ਵੀ ਪਰਚਾ ਹੋਣਾ ਚਾਹੀਦਾ, ਠੋਕ ਕੇ ਪਰਚਾ ਹੋਣਾ ਚਾਹੀਦਾ। ਤੇ ਜਿਹੜੇ ਅਫਸਰ ਤੇ ਹੋਇਆ ਕਾਰਵਾਈ ਉਹ ਕਾਬਲੇ ਤਾਰੀਫ ਆ। ਵੇਖੋ, ਜੇ ਤੁਸੀਂ ਗੱਲ ਕੀਤੀ ਗਰਦੌਰੀ ਕਰਾਉਣੀ ਹੋਵੇ ਜਾਂ ਕਿਸੇ ਨੇ ਇੰਤਕਾਲ ਕਰਾਉਣਾ ਹੋਵੇ, ਉਹਦੇ 'ਚ ਸਹੀ ਕੰਮ 'ਚ ਵੀ ਨੁਕਸ ਕੱਢੇ ਜਾਂਦੇ ਨੇ। ਕਿਉਂ ਕੱਢੇ ਜਾਂਦੇ ਨੇ? ਪੈਸੇ ਲੈਣ ਲਈ। ਉਹ ਉਹ ਤੁਹਾਨੂੰ ਨਿੱਕੇ ਨਿੱਕੇ ਨੁਕਸ ਦਿਖ ਜਾਂਦੇ ਨੇ, ਪੈਸੇ ਲੈਣ ਲਈ ਦਿਖ ਜਾਂਦੇ ਨੇ, ਇਹ ਨਹੀਂ ਦਿਖ ਰਿਹਾ ਵੀ ਕਿਸੇ ਨਾਲ ਧੱਕਾ ਹੋ ਰਿਹਾ। ਪੰਜਾਬ ਦੀ ਸ਼ਾਮਲਾਟ ਜ਼ਮੀਨ, ਜਿਹੜੇ ਕਿਸੇ ਪਿੰਡ ਦੀ ਜ਼ਮੀਨ ਕਿਸੇ ਦੇ ਨਾਂ ਹੀ ਚਾੜ੍ਹ ਦੇਣੀ। ਇੱਕ ਪਿੱਛੇ ਜਿਹੇ ਮਾਮਲਾ ਆਇਆ ਸੀਗਾ ਤਰਨਤਾਰਨ ਜ਼ਿਲ੍ਹੇ ਦਾ, ਕੋਈ ਇੱਕ ਪਿੰਡ ਹੀ ਖੜਾ ਕਰਤਾ ਇਹਨਾਂ ਗ੍ਰਾਂਟਾਂ ਖਾਣ ਲਈ, ਇੱਕ ਪਿੰਡ ਹੀ ਬਣਾਤਾ, ਜਿਹੜਾ ਹੁਣ ਆ ਕੇ ਇਨਕੁਆਇਰੀ 'ਚ ਪਤਾ ਲੱਗਾ ਵੀ ਪਿੰਡ ਹੀ ਆ ਨਹੀਂ, ਉਹ 'ਚ ਕਰੋੜਾਂ ਰੁਪਈਆਂ ਦਾ ਗਬਨ ਹੋ ਗਿਆ। ਵੇਖੋ, ਇਹੋ ਜਿਹੇ ਅਧਿਕਾਰੀਆਂ ਨੂੰ, ਇਹੋ ਜਿਹੇ ਅਫਸਰਾਂ ਨੂੰ ਇੱਕ ਵਾਰੀ ਸਰਕਾਰ ਨੱਥ ਪਾਵੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਚੰਗੀ ਛਾਪ ਜਾਵੇ ਵੀ ਵਾਕਿਆ ਸਰਕਾਰ ਨੇ ਕੁਝ ਕੀਤਾ। ਇਹਨਾਂ ਧਰਨਿਆਂ ਧੁਰਨਿਆਂ ਤੋਂ, ਇਹਨਾਂ ਡਰਾਵਿਆਂ ਤੋਂ, ਜਿਹੜੇ ਅਫਸਰਾਂ ਡਰਾਵੇ, ਇਹਨਾਂ ਤੋਂ ਡਰਨਾ ਨਹੀਂ। ਮਾਨ ਸਾਹਿਬ ਨੇ ਚੰਗਾ ਕੀਤਾ, ਉਹਨਾਂ ਕਹਿਤਾ ਜਿਹਨੇ ਜਾਣਾ ਜਾਓ, ਅਸੀਂ ਹੋਰ ਅਫਸਰਾਂ ਕੋਲ ਕਰਾ ਲਾਂਗੇ। ਕੰਮ ਚੱਲ ਗਿਆ, ਸਾਰਾ ਕੁਝ ਹੋ ਰਿਹਾ, ਪਰ ਇਹਦੇ ਵਿੱਚ ਅਫਸਰਾਂ ਦੀ ਇੱਕ ਗੱਲ ਸਮਝ ਆ ਗਈ ਵੀ ਇਹ ਕਹਿੰਦੇ ਅਸੀਂ ਰਿਸ਼ਵਤਖੋਰੀ ਨਹੀਂ ਛੱਡਾਂਗੇ।
ਦੇਖੋ ਜੀ, ਇੱਥੇ ਸਾਡੀ ਜਿਹੜੀ ਰਣਜੋਤ ਸਿੰਘ ਜੀ ਨਾਲ ਗੱਲ ਹੋਈ, ਉਹਨਾਂ ਨੇ ਦੱਸਿਆ ਵਾ ਕਿ ਜਿਹੜਾ ਮਾਨ ਸਰਕਾਰ ਨੇ ਕੰਮ ਕੀਤਾ ਬੜੇ ਹੀ ਕਾਬਲੇ ਤਾਰੀਫ ਆ। ਅਸੀਂ ਵੀ ਆਪਣੇ ਚੈਨਲ ਵੱਲੋਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਇਹ ਕਹਿੰਦੇ ਹਾਂ ਕਿ ਇਕੱਲੀ ਇੱਕ ਅੱਧੀ ਮੱਛੀ ਨਹੀਂ, ਜਿੰਨੀਆਂ ਵੀ ਗੰਦੀਆਂ ਮੱਛੀਆਂ ਨੇ ਸਾਰੀਆਂ ਫੜ ਕੇ ਅੰਦਰ ਦਿਓ। ਬਾਕੀ ਅਸੀਂ ਤੁਹਾਨੂੰ ਜਿਹੜਾ ਗੁਰਦਾਸਪੁਰ ਦੇ ਵਿੱਚ, ਦੀਨਾਨਗਰ ਦੇ ਵਿੱਚ, ਬਟਾਲੇ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੀਆਂ ਮੱਛੀਆਂ ਹੈਗੀਆਂ ਨੇ, ਕੁਝ ਜਿਹੜੀਆਂ ਗੰਦੀਆਂ ਨੇ, ਆਏ ਦਿਨ ਉਹਨਾਂ ਦੇ ਨਾਮ, ਕਿੰਨੀ ਰਿਸ਼ਵਤ ਲਈ ਆ, ਕਿੱਥੋਂ ਲਈ ਆ, ਇਹ ਅਸੀਂ ਦੱਸਦੇ ਰਵਾਂਗੇ। ਧੰਨਵਾਦ ਜੀ।
ਬਹੁਤ ਬਹੁਤ।